ਇੱਕਾ ਜਿਹਾ ਬਾਗੜੀਆਂ ਚੈਂਪੀਅਨਸ਼ਿਪ ਚੱਲ ਰਹੀ ਆ ਆਪਾਂ ਸਾਰੇ ਦੇਖ ਹੀ ਰਹੇ ਆ ਨਾ ਉਹਦੇ ਚ ਸਾਡਾ ਪਹਿਲਾ ਮੈਚ ਸੀਗਾ ਜਿਹੜੀ ਆਪਣੀ ਟੀਮ ਖੇਡ ਲਈ ਉਹ ਬਰਨਾਲਾ ਸਗੁਰ ਦੀ ਤੇ ਜਿਹਦੀ ਜ਼ਿੰਮੇਵਾਰੀ ਮੈਨੂੰ ਤੇ ਆਪਣੇ ਲੱਖੇ ਦਿਹੋੜੀ ਨੂੰ ਦਿੱਤੀ ਹੈ ਲੱਖਾਂ ਵੀ ਮੇਰੇ ਨਾਮ ਦੇ ਆਏ ਇਹ ਅਸੀਂ ਟੀਮ 2 ਦਿਨ ਪਹਿਲਾਂ ਲਾਗੀ ਸੀ ਬਨਾਨ ਬਾਈ ਨੇੜੇ ਜਾ ਕੇ ਚਲੋ ਪਹਿਲਾਂ ਪਲੇਅਰਾਂ ਨੂੰ ਕਿਹਾ ਬਸ ਜ਼ਰੂਰ ਤੇ ਰਾਤ ਜਦੋਂ ਸਾਡੀ ਗੱਲ ਹੋਈ ਆ ਆਪਣੀ ਵਧੀਆ ਟੀਮ ਬਣੀ ਵੀ ਜਿਹੜੇ ਪਲੇਅਰ ਅਸੀਂ ਆ ਖੜੇ ਆ ਸਾਰੇ ਆ ਪਲੇਅਰ ਸੀਗੇ ਤੇ ਬਾਕੀ ਰਹਿੰਦੇ ਪਲੇਅਰ ਸੀਗੇ ਬਾਈ ਬੂਟਾ ਅਣ ਦਾਣਾ ਬਾਪਰ ਦੇਸੀ ਗਿਆ ਪ੍ਰਵੀਨ ਤੇ ਰਕੇਸ਼ ਬਾਪਰ ਦੇ ਹਿਸ਼ਾਰੇ ਦਾ ਚੈਰਾ ਵੀ ਸੀਗਾ ਤਾਂ ਨਾਮ ਵੀ ਕਿਸੀ ਤੇ 27 ਦੜਬਾ ਧਿਆਨਾ ਦੜਬਾ ਤੇ ਗੁਰੀ ਤਲੇਰ ਕਾਜੂ ਰਾਣੀ ਕੀ ਹੋਰ ਵੀ ਜਾਨਕੀ ਇੱਕ ਦੋ ਫੇਰ ਸੀਗੇ ਨਾਲ ਸਾਡੇ ਤੇ ਜਦੋਂ ਰਾਤ ਨੇਰੇ ਹੁੰਦੇ ਨੇ ਉਹਨਾਂ ਦਾ ਮੈਸੇਜ ਆਉਂਦਾ ਇਹ ਬੰਦੇ ਕਹਿੰਦੇ ਵੀ ਉਹਨਾਂ ਨੇ ਪੈਸੀ ਦਿੱਤੀ ਆ ਕਾਲੇ ਬਗੜਣ ਵਾਲੇ ਨੇ ਦੀਪਕ ਗੋਪਦੀ ਤੇ ਸਾਨੂੰ ਨਹੀਂ ਪਤਾ ਬਾਈ ਉਹਨਾਂ ਨੇ ਦਿੱਤੀਆਂ ਜਾਂ ਨਹੀਂ ਦਿੱਤੀਆਂ ਪਰ ਉਹ ਬੰਦੇ ਕਹਿੰਦੇ ਸਾਨੂੰ ਵੀ ਅਸੀਂ ਇਕੱਲੇ ਇਕੱਲੇ ਪਲੇਅਰ ਨਹੀਂ 30000 ਰੁਪਏ ਲੈਣਾ ਉਹਨੇ ਇਹ ਗੱਲ ਸਾਨੂੰ ਕਹੀ ਆ ਵੀ ਅਸੀਂ ਬਈ ਹੁਣ 3000 ਕਿੱਥੋਂ ਦੇ ਸਕਦੇ ਸੀਗੇ ਅਸੀਂ ਜਿਹੜੀ ਪਾਰਟਿਸਿਪੇਟ ਕੀ ਅਸੀਂ ਉਹੀ ਗੱਲ ਕੀਤੀ ਆ ਉਹਦੇ ਤੋਂ ਬਾਅਦ ਅਸੀਂ ਦੂਜੀ ਉਹਨਾਂ ਨਾਲ ਕੋਈ ਗੱਲ ਨਹੀਂ ਕੀਤੀ ਅਸੀਂ ਇਹਨਾਂ ਨੂੰ ਇੱਕ ਗੱਲ ਕਹਿ ਦਿੱਤੀ ਵੀ ਬਾਈ ਸਾਨੂੰ ਉਹਨਾਂ ਨੇ 2.5 ਲੱਖ ਰੁਪਏ ਪਾਰਟਿਸਿਪੇਟ ਕੀ ਆ ਵੀ ਅਸੀਂ ਖੇਡਣ ਜਾਵਾਂਗੇ ਨਹੀਂ ਪਰ ਅਸੀਂ ਬੰਦੇ ਹੋਰ ਕਰ ਲੈਨੇ ਨਵੀਂ ਵੀ ਸਾਡੀ ਤਾਂ ਇਦਾਂ ਦੀ ਕੋਈ ਗੱਲ ਨਹੀਂ ਹੋ ਜਾਂ ਤੁਸੀਂ ਆਪ ਦਰ ਤੇ ਉਹਨਾਂ ਨੇ ਸਾਨੂੰ ਖੇਡਣ ਦੋ ਦਿੱਤਾ ਜਵਾਬ ਤਾਂ ਕਰਕੇ ਸੀ ਆ ਵੀ ਤੁਹਾਡੇ ਨਵੇਂ ਪਲੇਅਰ ਵੀ ਪਾਸਟ ਬਾਹਲੇ ਪਲੇਅਰ ਬਾਹਰ ਗੱਡੀ 'ਚ ਬੈਠੇ ਆ ਤੇ ਇੱਕ ਦੋ ਪਲੇਅਰ ਚਲੀ ਵੀ ਗਏ ਇਹ ਟੀਮ ਲੈ ਕੇ ਵੀ ਅਸੀਂ ਪਹੁੰਚੇ ਸਵੇਰ 10:30 ਵਜੇ ਟੀਮ ਬਣੀ ਸਾਡੀ ਰੈਡੀ ਹੋ ਕੇ ਜਦੋਂ ਗੱਡੀ 'ਚ ਬੈਠੇ ਆਂ ਤੇ ਮੈਂ ਬਾਈ ਕਾਲੇ ਬਾਗੜੀਆਂ ਨੂੰ ਮੈਸੇਜ ਛੱਡਿਆ ਵੀ ਬਾਈ ਮੇਰਾ ਮੈਚ ਦੂਜਾ ਕਰ ਦੇ ਹਾਲਾਂਕਿ ਇਹ ਚੀਜ਼ ਨੂੰ ਮੈਂ ਪਹਿਲਾਂ ਵੀ ਕਿਹਾ ਸੀ ਮੈਂ ਸਾਨੂੰ ਦੂਰੋਂ ਪੈਂਦਾ ਜੀ ਸਾਡੀ ਪ੍ਰੋਪਰਟੀ ਬਣੀ ਮਿੱਥੀ ਵੀ ਸਾਡਾ ਮੈਚ ਦੂਜਾ ਕਰੋ ਟਾਈਮ ਤੇ ਨਹੀਂ ਪਹੁੰਚਿਆ ਜਾਂਦਾ ਇਹ ਕਹਿੰਦੇ ਅਸੀਂ ਹੋਟਲ ਬੁੱਕ ਕੀਤੇ ਉੱਥੇ ਰਹੋ ਆ ਕੇ ਤੇ ਬਾਈ ਜਿੰਨੀ ਕਿ ਜ਼ਰੂਰੀ ਸਾਨੂੰ ਬਾਗੜੀਆਂ ਦੀ ਚੈਂਪੀਅਨਸ਼ਿਪ ਕਿੰਨੀ ਜ਼ਰੂਰੀ ਹੈ ਤੇ ਉਹਨਾਂ ਕਦੇ ਜਿੱਦ ਕੱਲ ਮੈਚ ਲੱਖਾ ਵੀ ਖੇਡਦਾ ਸੀ ਤੇ ਸਾਡੇ ਬੰਦੇ ਸਾਨੂੰ ਉਹ ਵੀ ਜ਼ਰੂਰੀ ਉਦੇ ਕਰਕੇ ਬਈ ਅਸੀਂ 10 10:30 ਵਜੇ ਪਿੰਡੋਂ ਤੁਰੇ ਆ ਤੇ ਲੱਖਾਂ ਤੇ ਆਪਣਾ ਬਬਰਾ ਠਿਕਰੀ ਵਾਲਾ ਉਹ ਇਹਨਾਂ ਕੋਲੇ ਪਹਿਲਾਂ ਪਹੁੰਚ ਗਏ ਸੀ ਬਬਰੇ ਦਾ ਹਾਲਾਂਕਿ ਭਾਣਜਾ ਬਿਮਾਰ ਸੀ ਲਧਾਨੀ ਹਸਪੀਟਲ ਦੇ ਵਿੱਚੋਂ ਸੱਦਿਆ ਤੇ ਸਾਨੂੰ ਇਹ ਵੀ ਆਪਣੇ ਜ਼ਿਲ੍ਹੇ ਦੀ ਬੇਇੱਜ਼ਤੀ ਆ ਤੇ ਬਾਕੀ ਰਹਿੰਦੀ ਬਈ ਕਾਲੇ ਬਾਗੜੀਆਂ ਦੀ ਬੇਇੱਜ਼ਤੀ ਹੈ ਵੀ ਇਹਦੀ ਕੋਈ ਟੀਮ ਨਹੀਂ ਪਹੁੰਚੀ ਅਸੀਂ ਤਾਂ ਬਈ ਉਹ ਇੱਜ਼ਤ ਰੱਖਣ ਵਾਸਤੇ ਟੀਮ ਲੈ ਕੇ ਆਈ ਸੀ ਪਰ ਇਹਨਾਂ ਨੇ ਸਾਡੀ ਟੀਮ ਕੱਟੀ ਆ ਚਲੋ ਟੀਮ ਵੀ ਅਸੀਂ ਕੱਟਤੀ ਇਹਨਾਂ ਨੇ ਮੰਨ ਲਿਆ ਵੀ ਇਹ ਟਾਈਮ ਤੇ ਨਹੀਂ ਪਹੁੰਚੇ ਪਰ ਜਿਹੜੀ ਉਹ ਤੋਂ ਬਾਅਦ ਵਾਲੀ ਟੀਮ ਸੀ ਉਹ 2 ਘੰਟੇ ਬਾਅਦ ਚ ਪਹੁੰਚੀ ਉਹ ਜੱਗੂ ਦੀ ਗੱਡੀ ਖਰਾਬ ਹੋ ਗਈ ਉਹ ਸੱਚ ਬੋਲ ਰਿਹਾ ਸੀ ਅਸੀਂ ਕੋਲ ਜਿੰਨਾਂ ਕੇ ਗਏ ਭੋਗ ਪਰ ਜਿੱਦਾਂ ਦੀ ਗੱਡੀ ਖੜੀ ਸੀ ਉਹਦੀ ਰਿਕਾਰਡਿੰਗ ਇਹਨਾਂ ਨੇ ਫੋਨ ਤੇ ਚਲਾਈ ਆ ਜੱਗੂ ਕਹਿ ਰਿਹਾ ਵੀ ਮੇਰੀ ਗੱਡੀ ਖਰਾਬ ਹੋ ਗਈ ਮੈਨੂੰ ਟਾਈਮ ਦੇ ਦੇ ਤੇ ਸਾਡੀ ਰਿਕਾਰਡਿੰਗ ਵੀ ਬਾਈ ਕਾਲੇ ਦੇ ਕੋਲੇ ਪਈ ਸੀ ਬਾਈ ਸਾਡੀ ਗਾਤ ਨੂੰ ਨਹੀਂ ਸੁਣਾਈ ਕਿਸੇ ਲੋਕਾਂ ਨੂੰ ਵੀ ਅਸੀਂ ਕਿਹੜੀ ਮਜਬੂਰੀ ਚ ਬਸਿਆ ਅਸੀਂ ਤਾਂ ਬੰਦੇ ਨਾਲ ਤਾਂ ਕਾ ਕਰ ਕਰ ਕੇ ਲੈ ਗਏ ਆਉਣੇ ਹੁਣ ਤੁਸੀਂ ਬਾਬਰੇ ਜੀ ਤਰੇਾਲ ਨੂੰ ਪੁੱਛ ਸਕਦੇ ਹੋ ਜਿਹੜੇ ਬੰਦੇ ਕੋਦੇ ਨੇੜੇ ਦੇ ਹੋਏ ਵੀ ਉਹਨੂੰ ਕਿਹੜੀ ਸਥਿਤੀ ਕਹਿੰਦੀ ਸੱਧਿਆ ਸੀ ਉਹਦਾ ਭਾਣ ਜਾਂ ਬਿਮਾਰ ਵਾਲਾ ਲੁਧਿਆਣੇ ਧੱਕੇ ਨਾਲ ਉਹ ਬੰਦੇ ਅਸੀਂ ਸਿਰਫ ਆਪਣੇ ਜ਼ਿਲ੍ਹੇ ਦੀ ਇੱਜ਼ਤ ਜਿਹੜੇ ਬੰਦੇ ਨੇ ਜਵਾਬ ਦੇਦਾ ਉਹਨਾਂ ਨਾਲ ਦੇ ਨਾਲ ਦੀਦਾ ਬਈ ਕੁਛ ਨਹੀਂ ਸੋਚਿਆ ਸਾਡੀ ਤਾਂ ਕੋਈ ਸੀਗੀ ਨਾ ਸਾਡੀ ਇੱਜ਼ਤ ਸੀ ਹੁਣ ਕਿਉਂਕਿ ਬਾਈ ਨੇ ਆਪਣੀ ਇੰਟਰਵਿਊ ਦੇ ਵਿੱਚ ਵੀ ਬੋਲੇ ਮੇਰਾ ਨਾਮ ਲੈ ਕੇ ਵੀ ਗੁਰਪ੍ਰੀਤ ਨਹੀਂ ਬਣਾਊਗਾ ਹੁਣ ਲੋਕਾਂ ਨੂੰ ਇਹ ਹੁਣ ਬਈ ਬਾਈ ਮੈਂ ਕੋਈ ਕੁਛ ਨਾ ਗਲਤ ਕਰਦਾ ਇਹਦੇ ਚ ਬਾਕੀ ਜਿਹੜੇ ਪੇਜਾਂ ਪੂਜਾਂ ਵਾਲੇ ਜਾ ਕੇ ਵੀਡੀਓ ਪਾਉਂਦੇ ਆ ਬਈ ਸਮਾਰ ਕੇ ਦੂਜਾ ਪੱਖ ਦੇਖ ਲਿਆ ਕਰੋ ਬੰਦੇ ਦਾ ਵੀਡੀਓ ਪਾਉਣ ਤੋਂ ਹੁਣ ਆਹ ਵੀਡੀਓ ਪਾ ਦਿਓ ਫੇਰ ਤੁਹਾਨੂੰ ਮੈਂ ਬੰਦੇ ਗਿਣੂੰਗਾ ਵੀ ਹਾਂ ਬਈ ਬੰਦਿਆਂ ਦਾ ਕਸੂਰ ਸੀਗਾ ਜਾਂ ਨਹੀਂ ਬਾਕੀ ਹੈ ਬਈ ਕਾਲੇ ਇਹਨਾਂ ਲੱਖੇ ਬਨੂੜ ਬਾਕੀ ਭਾਈ ਉਦੋਂ ਬਾਅਦ ਵੀ ਜਦੋਂ ਆਪਣੀ ਟੀਮ ਸਕਰੈਚ ਹੋਈ ਆ ਉਦੋਂ ਬਾਅਦ ਵੀ ਗਰਾਊਂਡ 1.5 ਘੰਟਾ 1.5 ਘੰਟਾ ਖਾਲੀ ਰਹੀ ਆ ਹਾਂਜੀ ਆਪਾਂ ਕਿਹਾ ਕਿੱਦਾਂ ਹੋਣੀ ਸਾਡੇ ਕਿਹਨਾਂ ਦਾ ਮਾਫੀ 500000 ਮਾਹਰ ਮੋਕੇ ਤੇ ਖੜੀ ਜਾਵੇਂ 1000 ਰੁਪਏ ਵੀ ਅਸੀਂ ਨਹੀਂ ਪਹੁੰਚਿਆ ਉੱਥੇ ਅਸੀਂ ਗਲਤ ਆ ਹਨਾ ਉੱਥੇ ਗਰਾਊਂਡ ਫੇਰ ਵੀ ਜਿਹੜੇ ਘੰਟਾ ਖਾਲੀ ਰਹੀ ਰਹੀ ਆ ਤਾਂ ਕਰ ਮੈਚ ਕਰਾ ਸਕਦੇ ਸੀ ਮੈਂ ਤਾਂ ਉਹਨੇ ਟਾਈਮ ਤੇ ਮੈਚ ਹੋ ਜਾਂਦਾ ਅਸੀਂ ਉੱਤੇ ਅਸੀਂ ਉੱਥੇ ਵੀ ਤਾਂ ਅਸੀਂ ਉੱਥੇ ਵੀ ਤਾਂ ਖੜੇ ਰਹੇ ਆ ਤੁਹਾਨੂੰ ਕਹਿੰਦੇ ਸਾਨੂੰ ਮੈਕ 'ਚ ਬੋਲੂ ਉਹਨੇ ਪਲੇਅਰਾਂ ਵਾਲੇ ਜਿਹਨੇ ਸਾਨੂੰ ਜਵਾਬ ਦਿੱਤਾ ਇਹ ਕ ਸਾਨੂੰ ਬਾਅਦ ਚ ਬੋਲਣ ਨਹੀਂ ਦਿੱਤਾ ਮੈਂ ਮੈਂ ਕੋਦੋਂ ਵੀ ਫੜਦੇ ਕਹਿੰਦੇ ਕਾਲੇ ਬਾਈ ਨੂੰ ਆ ਜਾਣ ਦਿਓ ਇਹਦੇ ਚ ਬਾਈ ਤੁਸੀਂ ਆਪ ਦੇਖ ਲਓ ਵੀ ਅਸੀਂ ਸੱਚੀ ਆ ਜਾਂ ਸਾਡੇ ਬੰਦਿਆਂ ਨੇ ਜਿਹੜੇ ਨੇ ਸਾਡੀ ਨਾਲ ਇਦਾਂ ਕੀਤੀ ਜਾਂ ਕਮੇਟੀ ਨੇ ਜੋ ਕੀਤੀ ਸਾਡੀ ਟੀਮ ਪਰ ਟੀਮ ਕੱਟ ਕੇ ਤਾਂ ਬਾਈ ਕੋ ਹੱਲ ਨਹੀਂ ਮਿਲਿਆ ਹਨਾ ਡੇਢ ਦੋ ਘੰਟੇ ਗਰਾਊਂਡ ਖਾਲੀ ਰਿਹਾ ਉਨੇ ਟਾਈਮ ਸਾਡੀ ਟੀਮ ਖੇੜ ਜਾਂਦੀ ਸੀ ਪੱਟੀਆਂ ਲਾਈਆਂ ਸਾਰੇ ਬੰਦੇ ਤਿਆਰ ਹੋ ਕੇ ਗਰਾਊਂਡ ਕੋਲੋਂ ਮੁੜੇ ਆ ਦੂਜੇ ਪਲੇਅਰ ਗਰਾਊਂਡ 'ਚ ਬੈਠੇ ਸੀ ਤੇ ਜਾਂ ਤਾਂ ਸਾਰਿਆਂ ਨੂੰ ਬਰਾਬਰ ਦੇਖਿਆ ਜਾਂਦਾ ਜਿਹੜੀ ਜੱਗੂ ਵਰਗੀਆਂ ਟੀਮਸ ਉਹ ਵੀ ਕੱਟਦੀ ਉਹ ਵੀ ਦੋ ਘੰਟੇ ਦੇ ਵਿੱਚ ਕੁਈ ਹੋਰ ਬੋਲਣੇ ਨਹੀਂ ਬਸ ਇਹੀ ਆ ਸਾਰੇ ਨਾਲ 82 ਗਾਲ ਬਾਈ ਸਾਰਿਆਂ ਨੂੰ ਇਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਕਿਉਂਕਿ ਸਾਨੂੰ ਚੰਗਾ ਨਹੀਂ ਲੱਗਦਾ ਬਾਈ ਲੋਕ ਗਾਲਾਂ ਕੱਢਦੇ ਆ ਬਿਨਾ ਗੱਲਾਂ ਤੋਂ ਹਨਾ ਵੀ ਜਦੋਂ ਜਿਹੜੀ ਗੱਲ ਦੇ ਸੀ ਦੇਣਦਾਰ ਹੈ ਨਹੀਂਗੇ ਅਸੀਂ ਕਿਸੇ ਤੋਂ ਗਾਲਾਂ ਕਿਉਂ ਦੇ ਜਨੀ ਵੀਡੀਓ ਨਾ ਪਾਉਂਦੇ ਸਾਡਾ ਸੜ ਜਾਂਦਾ ਬਸ ਵੀ ਜਨਾ ਤਾਂ ਕਾਲੇ ਬੱਦ ਜੀ ਮੈਂ ਕਸੂਰੇ ਵੀਰੇ ਕੋਈ ਉਹਦੇ ਹੀ ਵੇਲੇ ਸੂਲ ਪੱਕੇ ਆ ਠੀਕ ਆ ਵਧੀਆ ਗੱਲਾਂ ਆ ਅਸੀਂ ਵੀ ਸੰਕਾਰ ਕਰਿਆ ਹੋਆ ਸਾਰਾ ਜੀ ਅਸੀਂ ਕੁਝ ਨਹੀਂ ਬੋਲੇ ਭਾਈ ਜੀ ਸਾਡਾ ਕੋਸੂਰਾ ਕੋਈ ਸਾਰਾ ਹਣਾ ਨਾਲ ਵਾਲੇ ਬੱਕ ਜਾਂਦੇ ਕੋਸੂਰਾ ਵਿੱਚ ਬੰਦੇ ਹਾਂ ਪਲੇਅਰ ਕੋਈ ਇੱਕ ਤਰ੍ਹਾਂ ਦੇ ਨਹੀਂ ਜੇ ਕੋਈ ਕਹਿੰਦੇ ਪੰਜ ਉਂਗਲਾਂ ਤਸਾਰ ਨਹੀਂ ਹੁੰਦੀਆਂ ਬਸ ਜੋ ਪਲੇਅਰਾਂ ਨੇ ਮੌਕੇ ਤੇ ਕਲ ਰਾਤ ਆ ਕੇ ਜਵਾਬ ਦਿੱਤਾ ਟੀਮ ਵੀ ਸਵੇਰੇ ਬਣਾਉਣੀ ਪਈ ਆ ਸਾਨੂੰ ਪਤਾ ਕਿਵੇਂ ਬਣਾਈ ਆ ਸਾਨੂੰ ਪਤਾ ਕਿ ਕਿਵੇਂ ਬਣਾਈ ਆ ਕਾਲੇ ਬਾਈ ਨੂੰ ਦੱਸਿਆ ਵੀ ਪਹਿਲਾਂ ਸਾਰਾ ਕੁਝ ਬਾਈ ਨੇ ਰੈਕੋਰਡਿੰਗ ਤੇ ਕਾਲੇ ਬਾਈ ਨੂੰ ਬਾਈ ਮੈਂ ਸਾਰਾ ਹੀ ਕੀ ਦੱਸਿਆ ਵੀ ਇਹ ਮੈਚ ਪਿੱਛੇ ਕਰਦੇ ਹਾਂ ਇਦਾਂ ਹਾਂ ਵੀ ਇਦਾਂ ਪਲੇਅਰਾਂ ਨੇ ਮੰਗ ਕੀਤੀ ਆ ਕਿ ਉਹ ਤੁਹਾਡਾ ਨਾਂ ਰਹਿ ਰਿਹਾ ਵੀ ਤੁਸੀਂ ਬਾਈ ਕਾਲਾ ਕਹਿੰਦਾ ਸੀ ਮੈਂ ਪੈਸੇ ਨਹੀਂ ਦਿੱਤੇ ਮੈਂ ਵੀ ਮੈਸੇਜ ਬੋਲੂ ਚਾ ਉਹਨਾਂ ਦਾ ਨਹੀਂ ਸੁਆਪਣਾ ਬਵਰਾ ਵੀ ਆ ਗਿਆ ਬਵਰੇ ਤੂੰ ਵੀਰੇ ਦੱਸ ਦੇ ਤੂੰ ਕਿਹੜੀ ਤਸਵੀਰ ਤੇ ਤਰਾ ਭਾਂਡੀਆਂ ਜਿਹਾ ਮਾਰਦੀਆਂ ਤੂੰ ਸਾਰਾ ਮੋਰ ਦੀ ਦੱਸਦਾ ਹਾਂ ਵੀ ਅਸੀਂ ਮੈਂ ਇੱਕ ਬਹੁਤ ਪ੍ਰੋਬਲਮ ਦਿੱਤੀ ਆ ਤੇ ਬਾਈ ਨੇ ਕਿ ਬਵਰੇ ਪ੍ਰੀਤ ਨੇ ਉਹ ਗੱਡੀ ਲਈ ਆਇਆ ਕਰਦੇ ਪਲੇਅਰ ਪਹੁੰਚੇ ਹੁੰਦੇ ਸ਼ੀਕਾਉ ਕਰਦੇ ਓਕੇ ਬਾਈ ਸਸੀਗਾਲ ਜੀ